ਦੇਖੋ ਜੀ ਈਡੀ ਨੇ ਕੋਰਟ ਨੂੰ ਦੱਸਿਆ ਕਿ ਜਿਹੜੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਉਹ ਜੇਲ੍ਹ ਦੇ ਵਿੱਚ ਜਾਣ ਬੁੱਝ ਕੇ ਅੰਬ ਪੂੜੀਆਂ ਇਹ ਜਿਹੀਆਂ ਚੀਜ਼ਾਂ ਖਾ ਰਹੇ ਨੇ ਕਿਉਂਕਿ ਡਾਇਬਟਿਕ ਨੇ ਤੇ ਉਹ ਚਾਹੁੰਦੇ ਨੇ ਕਿ ਉਹਨਾਂ ਦਾ 슈ਗਰ ਲੈਵਲ ਵਧੇ ਤੇ ਕੋਰਟ ਉਹਨਾਂ ਨੂੰ ਮੈਡੀਕਲ ਬੇਲ ਦੇਣ ਲਈ ਮਜਬੂਰ ਹੋਵੇ ਇਹ ਕੀ ਮਜ਼ਾਕ ਹੈ ਥੋੜੇ ਦਿਨ ਪਹਿਲਾਂ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਇੱਕ ਰੋਡ ਸ਼ੋਅ 'ਚ ਰੋਣ ਲੱਗ ਗਏ ਕਿ ਜੀ ਅਰਵਿੰਦ ਕੇਜਰੀਵਾਲ ਨਾਲ ਅਤਵਾਦੀਆਂ ਵਾਲਾ ਸਲੂਕ ਹੋ ਰਿਹਾ ਜੇਲ੍ਹ 'ਚ ਕੀ ਲੋਕਾਂ ਨੂੰ ਨਹੀਂ ਪਤਾ ਕਿ ਜਿਹੜੀ ਤਿਹਾੜ ਜੇਲ ਹੈ ਉਹ ਦਿੱਲੀ ਸਰਕਾਰ ਦਾ ਅਰਵਿੰਦ ਕੇਜਰੀਵਾਲ ਦੀ ਸਰਕਾਰ ਦਾ ਵਿਭਾਗ ਹੈ ਉਹ ਤਾਂ ਅੰਦਰ ਰਾਜਾ ਵਾਂਗੂ ਰਹਿ ਰਹੇ ਆ ਬਖਾਰੇ ਨੇ ਔਰ ਲੋਕਾਂ ਨੇ ਕਿਸ ਸਿੰਦਰਜੈਨ ਦੀ ਵੀਡੀਓ ਨਹੀਂ ਦੇਖੀ ਜਿਹੜੇ ਲੰਬੇ ਪੈ ਕੇ ਅੰਦਰ ਮਾਲਸ਼ਾਂ ਕਰਾ ਰਹੇ ਸੀ ਸੋ ਇਥੋਂ ਸਪਸ਼ਟ ਹੈ ਕਿ ਉਹ ਤਾਂ ਆਮ ਆਦਮੀ ਪਾਰਟੀ ਦੀ ਆਪਣੀ ਰਾਜਧਾਨੀ ਹੈ ਤਿਹਾੜ ਜੇਲ ਉੱਥੇ ਤਾਂ ਉਹਨਾਂ ਦੀ ਹਕੂਮਤ ਚੱਲਦੀ ਸੋ ਮੈਂ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਬੇਨਤੀ ਕਰਦਾ ਕਿ ਦੇਸ਼ ਦੀ ਸੁਪਰੀਮ ਕੋਰਟ ਨੇ ਇਹ ਗੱਲ ਕਹੀ ਹੈ ਕਿ ਤੁਸੀਂ 338 ਕਰੋੜ ਦਾ ਕਪਲਾ ਕੀਤਾ ਹੈ ਸੋ ਸੁਪਰੀਮ ਕੋਰਟ ਦਾ ਸਨਮਾਨ ਕਰੋ ਇਹ ਉਹੀ ਸੁਪਰੀਮ ਕੋਰਟ ਹੈ ਜਿਹਨੂੰ ਤੁਸੀਂ ਕਹਿੰਦੇ ਸੀ ਜਦੋਂ ਗਵਰਨਰ ਸਾਹਿਬ ਨੂੰ ਝਾੜ ਪਈ ਸੀ ਵਿਜੀ ਸੰਵਿਧਾਨ ਬਚਾਲਿਆ ਜਦੋਂ ਮੇਅਰ ਦੀ ਇਲੈਕਸ਼ਨ ਸੀ ਉੱਥੇ ਝਾੜ ਪਈ ਤੁਸੀਂ ਕਹਿਆ ਡੈਮੋਕ੍ਰੇਸੀ ਬਚ ਗਈ ਤੇ ਜੇ ਅੱਜ ਤੁਹਾਨੂੰ 338 ਕਰੋੜ ਦਾ ਘਪਲਾ ਕਰਨ ਦਾ ਉਹਨਾਂ ਨੇ ਪੂਰਾ ਦੱਸਤਾ ਕਿ ਤੁਸੀਂ ਮਾਸਟਰਮਾਈਂਡ ਹੋ ਤਾਂ ਜੋ ਉਸ ਦਾ ਵੀ ਸਨਮਾਨ ਕਰੋ ਔਰ ਤੁਹਾਡੇ ਮਾਨੰਤਰ ਚੋਰ ਹੈ ਤੁਸੀਂ ਤਾਂ ਹੀ ਈਡੀ ਅੱਗੇ ਨਹੀਂ ਪੇਸ਼ ਹੋਏ ਨੌ ਪੇਸ਼ੀਆਂ ਤੇ ਪੇਸ਼ ਨਹੀਂ ਹੋਏ ਫਿਰ ਘਰੋਂ ਅਰੈਸਟ ਹੋਏ ਹੁਣ ਮੈਡੀਕਲ ਬੇਲ ਲੈਣੀ ਚਾਹੁੰਦੇ ਸੋ ਇਹ ਜਿਹੜਾ ਆਮ ਆਦਮੀ ਪਾਰਟੀ ਦਾ ਕੇਜਰੀਵਾਲ ਦਾ ਭਗਵੰਤ ਮਾਨ ਦਾ ਡਰਾਮਾ ਹੈ ਇਹ ਚਿਹਰੇ ਹੁਣ ਲੋਕਾਂ ਦੇ ਵਿੱਚ ਨੰਗੇ ਹੋ ਚੁੱਕੇ